ਇਹ ਬਜ਼ੁਰਗਾਂ ਨੇ ਸਾਰੀ ਸਾਰੀ ਉਮਰ ਕੱਢਤੀ ਕਿਰਤ ਕਮਾਈਆਂ ਕਰਦਿਆਂ ਨੇ, ਹੱਡ ਤੋੜਵੀਂ ਮਿਹਨਤ ਕਰ ਕਰਕੇ ਆਪਦੇ ਪਰਿਵਾਰ ਪਾਲੇ ਹੋਣੇ ਆ, ਪਰ ਅੱਜ ਇਹ ਸੜਕਾਂ ਤੇ ਰੁਲਦੇ ਚੰਗੇ ਨਹੀਂ ਲੱਗਦੇ। ਬਾਪੂ ਜੀ ਨੂੰ ਜੇ ਕੋਈ ਪਹਿਚਾਣਦਾ ਵਾ ਤਾਂ ਸਾਡੇ ਨਾਲ ਸੰਪਰਕ ਕਰਿਓ, ਸਾਡੇ ਨੰਬਰ ਦਿੱਤੇ ਆ ਹੇਠਾਂ ਸਕਰੀਨ ਤੇ। ਜੇ ਕੋਈ ਨਹੀਂ ਪਛਾਣਦਾ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਬਾਪੂ ਜੀ ਬਾਰੇ ਕੁਝ ਪਤਾ ਲੱਗ ਸਕੇ।
ਆ ਜੀ ਇੱਕ ਸਾਨੂੰ ਬੰਦਾ ਮਿਲਿਆ ਪਿੰਡ ਦੋਲੋਂ ਕਲਾਂ ਦੇ ਵਿੱਚ, ਜੀਟੀ ਰੋਡ ਦੇ ਉੱਪਰ ਕਲੋਨੀਆਂ ਕੋਲ। ਇਹ ਹਫ਼ਤਾ ਹੋ ਗਿਆ ਇਹਨੂੰ ਬੈਠੇ ਨੂੰ, ਆਲੇ ਦੁਆਲੇ ਘੁੰਮਦਾ ਰਹਿੰਦਾ ਪਿੰਡ 'ਚ। ਕਦੇ ਗੁਰਦੁਆਰਾ ਸਾਹਿਬ ਤੋਂ ਅਸੀਂ ਲਿਆ ਕੇ ਰੋਟੀਆਂ ਇਹਨਾਂ ਨੂੰ ਖਵਾ ਦਿੰਦੇ ਆ, ਪਾਣੀ ਪੀ ਲੈਂਦਾ ਵਧੀਆ ਐਨ। ਆਪਦਾ ਨਾਮ ਜਸਵੰਤ ਰਾਏ ਦੱਸਦਾ, ਪਿੰਡ ਕਿਸੇ ਨਾਲ ਲੜਿਆ ਹੋਇਆ ਸੀ, ਬੋਪਾ ਰਾਏ ਖੁਰਦ ਦੱਸਦਾ, ਰਾਏਕੋਟ ਕੋਲੇ ਬੋਪਾ ਰਾਏ ਕੋਈ ਉਹ ਦੱਸਦਾ। ਤੇ ਹੁਣ ਜਦੋਂ ਇਹਨੇ ਸਾਨੂੰ ਹੋਰ ਕੁਛ ਨਹੀਂ ਦੱਸਿਆ ਤਾਂ ਅਸੀਂ ਇਹਨੂੰ ਹੁਣ ਮਨੁੱਖਤਾ ਦੀ ਸੇਵਾ ਸੰਸਥਾ ਤੇ ਲੈ ਕੇ ਆਏ ਆ, ਤਾਂ ਕਿ ਉੱਥੋਂ ਵੀਡੀਓ ਪਾ ਕੇ ਇਹਦੇ ਪਿੰਡ ਪਤਾ ਕੁਝ ਪਤਾ ਲੱਗ ਸਕੇ। ਇਸ ਲਈ ਅਸੀਂ ਇਹਨੂੰ ਸੇਵਾ ਸੰਸਥਾ ਤੇ ਲੈ ਕੇ ਆਏ ਆ। ਤੇ ਬਾਕੀ ਜੇ ਇਹਦਾ ਕੋਈ ਜਾਣ ਪਛਾਣ ਵਾਲਾ ਹੋਵੇ ਤਾਂ ਉਹ ਮਨੁੱਖਤਾ ਦੀ ਸੇਵਾ ਸੰਸਥਾ ਤੇ ਆ ਕੇ ਸੰਪਰਕ ਕਰੇ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਜਸਵੰਤ ਰਾਏ ਜੀ, ਬਾਪੂ ਜੀ ਦੀ ਉਮਰ 50 ਤੋਂ 60 ਸਾਲ ਦੇ ਵਿਚਕਾਰ ਆ, ਕਿਤੇ 55 ਸਾਲ, 56 ਸਾਲ ਇੰਨੀ। ਬਾਪੂ ਜੀ ਆਪਣੇ ਪਿਤਾ ਜੀ ਦਾ ਨਾਮ ਦੱਸਦੇ ਨੇ, ਕੀ ਨਾਮ ਦੱਸਿਆ?
ਸਹੀ ਦਾ ਜੀ, ਸਹੀ ਦਾ।
ਸਾਈਂ ਦਾਸ। ਤੇ ਬਾਪੂ ਜੀ ਸਾਨੂੰ ਦੋਲੋਂ ਪਿੰਡ ਤੋਂ ਮਿਲੇ, ਦੋਲੋਂ ਕਲਾਂ ਲੁਧਿਆਣਾ ਜ਼ਿਲ੍ਹੇ ਦਾ ਹੀ ਪਿੰਡ ਆ। ਸਾਡਾ ਟੀਮ ਦਾ ਮੈਂਬਰ ਆ ਸਾਡਾ ਵੀਰ ਸੀਟੂ, ਉਹਨੇ ਵੀਰੇ ਨੇ ਇੱਥੇ ਤੱਕ ਬਾਪੂ ਨੂੰ ਪਹੁੰਚਾਇਆ, ਕਿਉਂਕਿ ਬਾਪੂ ਉੱਥੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਦੋਲੋਂ ਗੁਰਦੁਆਰਾ ਪੌੜ ਸਾਹਿਬ ਦੇ ਬਾਹਰ ਘੁੰਮ ਰਹੇ ਸੀ, ਬਹੁਤ ਹਾਲਾਤ ਮਾੜੇ ਸੀ। ਉਹਨੇ ਵੀਰ ਨੇ ਦੇਖਿਆ, ਪਿੰਡ ਦੇ ਹੋਰ ਵੀਰਾਂ ਨੇ ਦੇਖਿਆ ਵੀ ਇਹ ਬੰਦਾ ਕਿਤੋਂ ਇੱਧਰੋਂ ਉੱਧਰੋਂ ਗੁੰਮ ਗਿਆ ਲੱਗਦਾ, ਕਿਤੇ ਆ ਗਿਆ ਕੋਈ ਜਾਂ ਛੱਡ ਗਿਆ, ਤਾਂ ਫਿਰ ਉਹਨਾਂ ਨੇ ਇੱਥੇ ਲੈ ਕੇ ਆਂਦਾ। ਉਹ ਵੀ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ। ਪਰ ਅੱਜ ਤੁਸੀਂ ਦੇਖ ਰਹੇ ਹੋ ਬਾਪੂ ਜੀ ਹੁਣ ਠੀਕ ਆ, ਟਹਿਕ 'ਚ ਆ, ਹੌਸਲੇ 'ਚ ਆ ਪੂਰਾ, ਪਰ ਅਜੇ ਤੱਕ ਇਹਨਾਂ ਦੇ ਬਾਰੇ ਸਾਨੂੰ ਪਤਾ ਨਹੀਂ ਲੱਗ ਸਕਿਆ ਬਾਪੂ ਜੀ ਕੌਣ ਨੇ, ਇਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ, ਕੋਈ ਫੋਨ ਨੰਬਰ ਉਹਨਾਂ ਦਾ। ਬਾਪੂ ਜੀ ਦੱਸਦੇ ਨੇ ਮੇਰੇ ਦੋ ਭਰਾ ਨੇ ਤੇ ਦੋ ਭੈਣਾਂ ਵੀ ਆ ਨਾ, ਦੋ ਹੀ ਨੇ, ਉਹ ਵਿਆਹੀਆਂ ਹੋਈਆਂ।
ਉਹ ਭੈਣਾਂ ਦੋ ਹੀ ਹੋ ਗਈ। ਗਏ ਸਿੱਧਰੇ ਸਿੱਧਰੇ ਉਹ ਆ ਬੱਚ ਸਮਝ ਨਹੀਂ ਆਉਂਦੀ, ਨਿਮਾਣੇ ਰਹਿ ਗਿਆ ਜੀਵਨ।
ਤੇ ਬਾਪੂ ਜੀ ਦੇ ਦੱਸਦੇ ਨੇ ਬੇਟੀ ਵੀ ਇੱਕ, ਪਰ ਸਾਨੂੰ ਕਿਸੇ ਨਾਲ ਵੀ ਸੰਪਰਕ ਨਹੀਂ ਹੋਇਆ। ਬਾਪੂ ਜੀ ਨਿਊ ਸ਼ਿਵਾਜੀ ਨਗਰ ਦੱਸਦੇ ਨੇ, ਗਲੀ ਨੰਬਰ ਨਹੀਂ ਪਤਾ, ਮਕਾਨ ਨੰਬਰ ਨਹੀਂ ਪਤਾ। ਅਸੀਂ ਉੱਥੇ ਖੜਦੇ ਬਾਪੂ ਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਬਾਪੂ ਦਾ ਘਰ ਲੱਭਣ ਵਾਸਤੇ। ਤੁਸੀਂ ਵੀ ਸਾਡੀ ਇਸ ਕੋਸ਼ਿਸ਼ ਦੇ ਵਿੱਚ ਸਾਡਾ ਸਾਥ ਦਿਓ। ਬਾਪੂ ਜੀ ਨੂੰ ਜੇ ਕੋਈ ਪਹਿਚਾਣਦਾ ਵਾ ਤਾਂ ਸਾਡੇ ਨਾਲ ਸੰਪਰਕ ਕਰਿਓ, ਸਾਡੇ ਨੰਬਰ ਦਿੱਤੇ ਆ ਹੇਠਾਂ ਸਕਰੀਨ ਤੇ। ਜੇ ਕੋਈ ਨਹੀਂ ਪਛਾਣਦਾ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਬਾਪੂ ਜੀ ਬਾਰੇ ਕੁਝ ਪਤਾ ਲੱਗ ਸਕੇ। ਇਹ ਬਜ਼ੁਰਗਾਂ ਨੇ ਸਾਰੀ ਸਾਰੀ ਉਮਰ ਕੱਢਤੀ ਕਿਰਤ ਕਮਾਈਆਂ ਕਰਦਿਆਂ ਨੇ, ਪਤਾ ਨਹੀਂ ਕਿਵੇਂ ਇਹਨਾਂ ਨੇ ਹੱਡ ਤੋੜਵੀਂ ਮਿਹਨਤ ਕਰ ਕਰਕੇ ਆਪਦੇ ਪਰਿਵਾਰ ਪਾਲੇ ਹੋਣੇ ਆ, ਪਰ ਅੱਜ ਇਹ ਸੜਕਾਂ ਤੇ ਰੁਲਦੇ ਚੰਗੇ ਨਹੀਂ ਲੱਗਦੇ, ਅੱਜ ਇਹ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਚੰਗੇ ਨਹੀਂ ਲੱਗਦੇ। ਤੇ ਜੇ ਇਹਨਾਂ ਦਾ ਕੋਈ ਪਰਿਵਾਰਕ ਮੈਂਬਰ ਦੇਖ ਰਿਹਾ ਤਾਂ ਸਾਡੀ ਬੇਨਤੀ ਹੈ ਭਾਈ, ਮਿਲ ਕੇ ਜਾਵੋ ਆ ਕੇ, ਤਾਂ ਜੋ ਥੋੜ੍ਹਾ ਹੌਸਲਾ ਹੋਵੇ ਸਾਡੇ ਬਾਪੂ ਨੂੰ, ਥੋੜ੍ਹੀ ਤਸੱਲੀ ਹੋਵੇ ਵੀ ਮੇਰਾ ਵੀ ਕੋਈ ਹੈਗਾ ਆਪਣਾ। waheguru ਜੀ ਕਾ ਖਾਲਸਾ, waheguru. ਠੀਕ ਹੈ।